ਲਓ ਜੀ, ਆਹ ਦੇਖੋ ਸਲਫਰ ਮਾਊਂਟੇਨ ਦੀ ਚੋਟੀ ਦੇ ਉੱਤੇ ਅਸੀਂ ਘੁੰਮ ਰਹੇ ਹਾਂ। ਕਾਫੀ ਉੱਚੀ ਚੋਟੀ। ਔਰ ਇੱਧਰ ਜੋ ਨਾਲ ਨਾਲ ਟ੍ਰੇਨਿੰਗ ਵੀ ਦੱਸ ਰਹੇ ਨੇ, ਆਹ ਜੋ ਰੱਸੀਆਂ ਲਾ ਕੇ, ਆਹ ਤੁਸੀਂ ਦੇਖ ਰਹੇ ਹੋਵੋਗੇ ਨਾਲ ਦੀਵਾਰ ਦੇ, ਇੱਥੇ ਪ੍ਰੈਕਟਿਸ ਕਰਵਾ ਰਹੇ ਨੇ ਕਿ ਉੱਪਰ ਕਿਸ ਤਰ੍ਹਾਂ ਚੜ੍ਹਨਾ ਹੈ। ਔਰ ਨਾਲ ਇਹ ਆਪਣੀ ਪੂਰੀ ਡਰੈਸ ਦੇ ਵਿੱਚ ਔਰ ਦੀਵਾਰ ਦੇ ਨਾਲ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਉਹਨਾਂ ਦੇ ਨਾਲ ਨਾਲ ਅੱਗੇ ਕਲਿੱਪ ਲਾ ਲਾ ਕੇ ਔਰ ਥੱਲੇ ਜਿੱਥੇ ਪੈਰ ਰੱਖ ਰਹੇ ਨੇ, ਇਹ ਲੋਹੇ ਦੇ ਕੁੰਡੇ ਲੱਗੇ ਨੇ ਤੇ ਉੱਪਰਲੀ ਸਾਈਡ ਰੱਸੀਆਂ ਪਾ ਰੱਖੀਆਂ ਨੇ ਉਸੇ ਲੋਹੇ ਦੀ ਜੰਜੀਰ ਦੇ ਵਿੱਚ, ਔਰ ਉਹਨਾਂ ਨੂੰ ਖੋਲ੍ਹ ਖੋਲ੍ਹ ਕੇ ਅੱਗੇ ਕਰੀ ਜਾ ਰਹੇ ਨੇ ਔਰ ਉਸ ਤੋਂ ਅੱਗੇ ਅੱਗੇ ਪੈਰ ਥੱਲੇ ਰੱਖੀ ਜਾ ਰਹੇ ਨੇ ਔਰ ਜੋ ਜੰਜੀਰ ਹੈ, ਜੰਜੀਰ ਨੂੰ ਅੱਗੇ ਪਾ ਪਾ ਕੇ ਉਸ ਨੂੰ ਲਾਹ ਲਾਹ ਕੇ ਹੱਥਾਂ ਦੇ ਨਾਲ ਔਰ ਥੱਲੇ ਇਹ ਉਤਰ ਰਹੇ ਨੇ। ਆਹ ਥੱਲੇ ਸਟੈਪ ਰੱਖਿਆ, ਹੁਣ ਇਹ ਥੱਲੇ ਉਤਰ ਗਏ। ਔਰ ਇਹ ਜੋ ਇੱਥੇ ਟ੍ਰੇਨਿੰਗ ਲੈ ਰਹੇ ਨੇ, ਹੁਣ ਇਹ ਉੱਪਰ ਚੜ੍ਹੇਗੀ ਇਸ ਦੀਵਾਰ ਦੇ ਉੱਪਰ। ਔਰ ਜੋ ਇਹਦੇ ਕੁੰਡੇ ਨੇ, ਕੁੰਡੇ ਨੇ ਲੋਹੇ ਦੀ ਜੰਜੀਰ ਦੇ ਵਿੱਚ ਪਾ ਕੇ ਥੱਲੇ ਸਟੈਪ ਬਾਈ ਸਟੈਪ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਹੁਣ ਇਹ ਉੱਪਰ ਚੜ੍ਹ ਰਹੀ ਹੈ। ਔਰ ਇਹ ਜੋ ਦੋ ਕੁੰਡੇ ਪਾਏ ਸੀ, ਦੋ ਕੁੰਡਿਆਂ ਨੂੰ ਅੱਗੇ ਦੀ ਅੱਗੇ ਸਰਕਾ ਰਹੀ ਹੈ। ਹੁਣ ਇਹਨਾਂ ਕੁੰਡਿਆਂ ਨੂੰ ਇੱਥੋਂ ਟ੍ਰੇਨਿੰਗ ਲੈ ਰਹੀ ਹੈ। ਇਹਨਾਂ ਕੁੰਡਿਆਂ ਨੂੰ ਇਹਦੇ ਵਿੱਚੋਂ ਕੱਢ ਕੇ ਔਰ ਅੱਗੇ ਕੁੰਡੇ ਅਗਲੀ ਉਸ ਸਾਈਡ ਦੇ ਵਿੱਚ ਪਾ ਦੇਵੇਗੀ। ਸੌਰੀ, ਉਹ ਦੇਖੋ, ਉਹ ਕੁੰਡੇ ਅਗਲੀ ਸਾਈਡ ਦੇ ਵਿੱਚ ਪਾ ਕੇ ਔਰ ਦੋਨਾਂ ਕੁੰਡਿਆਂ ਨੂੰ ਅੱਗੇ ਲੈ ਗਈ। ਹੁਣ ਥੱਲੇ ਜੋ ਸਟੈਪ ਇਹਦੇ ਪੈਰ ਨੇ, ਪੈਰ ਨੂੰ ਲੋਹੇ ਦੇ ਕੁੰਡਿਆਂ ਦੇ ਉੱਪਰ ਰੱਖਦੇ ਹੋਏ ਔਰ ਅੱਗੇ ਜਾ ਰਹੀ ਹੈ। ਉਹ ਅੱਗੇ ਜਾ ਰਹੀ ਹੈ ਸਟੈਪ ਉੱਪਰ ਰੱਖ ਰੱਖ ਕੇ, ਔਰ ਉਹ ਕੁੰਡਿਆਂ ਨੂੰ ਅੱਗੋਂ ਕੱਢ ਕੇ ਔਰ ਉਹ ਕੁੰਡਿਆਂ ਨੂੰ ਅੱਗੇ ਸਰਕਾ ਰਹੀ ਹੈ। ਔਰ ਇਹ ਇੱਥੇ ਟ੍ਰੇਨਿੰਗ ਦੇ ਰਹੇ। ਆਹ ਜਿਹੜੀ ਪਨਚੱਕੀ ਘੁੰਮ ਰਹੀ ਆ, ਦੇਖ ਰਹੇ ਹੋ ਤੁਸੀਂ, ਇਹਦੇ ਜ਼ਰੀਏ ਅਸੀਂ ਉੱਪਰੋਂ ਇਹਦੇ ਉੱਪਰ ਜੋ ਮਾਊਂਟੇਨ ਦੇ ਉੱਪਰ ਚੜ੍ਹੇ ਹਾਂ ਔਰ ਇਹ ਚੱਕੀ ਚੱਲ ਰਹੀ ਹੈ। ਆਹ ਦੋ ਮੇਨ ਮੋਟੀਆਂ ਤਾਰਾਂ ਨੇ, ਆਹ ਤੁਸੀਂ ਦੇਖ ਰਹੇ ਹੋਵੋਗੇ, ਮੇਨ ਦੋ ਮੋਟੀਆਂ ਤਾਰਾਂ ਦੇ ਜ਼ਰੀਏ ਅਸੀਂ ਇੱਥੇ ਆ ਰਹੇ ਹਾਂ, ਦੇਖ ਰਹੇ ਹਾਂ।
ਆਹ ਆਫਿਸ ਇਹਨਾਂ ਦਾ ਬਣਿਆ ਜੀ। ਇੱਥੇ ਆ ਕੇ ਜਦੋਂ ਇਹ ਸਟੋਪੇਜ ਕਰਵਾਉਂਦੇ ਨੇ, ਸਟੋਪੇਜ ਤੋਂ ਜੋ ਦੋਨਾਂ ਕੁਰਸੀਆਂ ਦੀ, ਇੱਕ ਕੁਰਸੀ ਤੇ ਦੋ ਪੈਸੇਂਜਰ ਬੈਠ ਸਕਦੇ ਨੇ। ਇੱਥੇ ਆ ਕੇ ਉਹਨਾਂ ਨੂੰ ਉਤਾਰ ਕੇ ਸਟੇ ਕਰਵਾ ਦਿੰਦੇ ਨੇ। ਇੱਥੋਂ ਫਿਰ ਉੱਪਰ ਹੀਲ ਦੇ ਲਈ, ਚੱਲਣ ਦੇ ਲਈ ਔਰ ਅੱਗੇ ਇਹਨਾਂ ਨੂੰ ਮਤਲਬ ਦਿਖਾਉਂਦੇ ਹਨ। ਆਹ ਉੱਪਰ ਵੀ ਹੀਲ ਦੇ ਉੱਪਰ ਦਾ ਨਜ਼ਾਰਾ ਤੁਸੀਂ ਦੇਖ ਰਹੇ ਹੋਵੋਗੇ। ਉੱਪਰ ਜਾ ਕੇ, ਪਰਲੀ ਸਾਈਡ ਤੇ ਜਾ ਕੇ ਹੀਲ ਨੂੰ, ਆਹ ਦੇਖੋ, ਆਹ ਚੇਅਰ ਆ ਗਈਆਂ ਜੀ। ਆਹ ਚੇਅਰ ਮੈਂ ਦਿਖਾ ਰਿਹਾ ਜੀ, ਇਹ ਚੇਅਰ ਆ ਗਈਆਂ। ਚੇਅਰ ਦੇ ਜ਼ਰੀਏ ਪੈਸੇਂਜਰ ਇੱਥੇ ਮਤਲਬ ਪਹੁੰਚਦੇ ਹਨ। ਇੱਕ ਆਹ ਚੇਅਰ ਆ ਗਈ ਜੀ, ਆਹ ਦੇਖੋ ਜੀ ਇੱਕ, ਹਾਂ, ਇੱਕ ਅੱਗੇ ਚੇਅਰ ਹੋਰ ਆ ਗਈ ਜੀ। ਆਹ ਚੇਅਰ ਦੇ, ਇੱਕ ਚੇਅਰ ਦੇ ਉੱਪਰ ਦੋ ਪੈਸੇਂਜਰ, ਦੋ ਯਾਤਰੂ ਬੈਠਦੇ ਨੇ। ਆਹ ਦੇਖੋ, ਪੈਸੇਂਜਰ ਚੇਅਰਸ ਆ ਗਈਆਂ ਜੀ। ਇਹ ਚੇਅਰ ਇੱਥੋਂ ਆ ਜੋ ਪਨਚੱਕੀ ਘੁੰਮ ਰਹੀ ਹੈ, ਇਸ ਤੋਂ ਘੁੰਮ ਘੁੰਮ ਕੇ ਜੋ ਚੇਅਰਸ ਨੇ ਉਹ ਆਹ ਤੁਸੀਂ ਦੇਖ ਰਹੇ ਹੋ ਅਗਲੀ ਸਾਈਡ ਤੇ ਆ ਗਈਆਂ। ਆਹ ਦੇਖੋ, ਆਹ ਪਿੱਛੇ ਇੱਕ ਹੋਰ ਆ ਗਈ ਚੇਅਰ। ਇਹ ਪਨਚੱਕੀ ਦੇ ਨਾਲ ਘੁੰਮ ਘੁੰਮ ਕੇ ਇਹ ਚੇਅਰਸ ਅੱਗੇ ਜਾ ਰਹੀਆਂ ਨੇ। ਆਹ ਚੇਅਰਸ ਅੱਗੇ ਗਈਆਂ, ਆਹ ਦੇਖੋ, ਆਹ ਦੇਖ ਰਹੇ ਹੋ ਤੁਸੀਂ, ਚੇਅਰਸ ਅੱਗੇ ਗਈਆਂ ਵਾਪਸ, ਇੱਥੋਂ ਵਾਪਸ ਥੱਲੇ ਨੂੰ ਲੈ ਜਾਂਦੇ। ਆਹ ਇਹ ਕੰਟਰੋਲ ਬੋਰਡ ਹੈ ਜੀ ਇੱਥੇ, ਜੋ ਦਫ਼ਤਰ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ, ਉਹ ਗੋਰੀ ਬੈਠੀ ਹੈ, ਉਸ ਨੂੰ ਕੰਟਰੋਲ ਕਰੀ ਜਾ ਰਹੀ ਹੈ। ਤਾਂ ਮੈਂ ਤੁਹਾਨੂੰ ਕੁਛ ਉੱਪਰ ਦਾ ਵੀ ਨਜ਼ਾਰਾ ਦਿਖਾ ਰਿਹਾ। ਮਾਊਂਟੇਨ ਜੋ ਹੀਲ ਬਹੁਤ ਤਕੜੀ ਹੈ। ਇਹ ਸਾਰੇ ਮਤਲਬ ਸਾਰੇ ਇਹ ਟ੍ਰੇਨਰ ਨੇ, ਇੱਥੋਂ ਟ੍ਰੇਨਿੰਗ ਲੈ ਰਹੇ ਨੇ ਨੌਜਵਾਨ ਲੜਕੇ ਲੜਕੀਆਂ, ਗੋਰੇ ਗੋਰੀਆਂ, ਜੋ ਤੁਹਾਨੂੰ ਮੈਂ ਦਿਖਾ ਰਿਹਾ। ਔਰ ਇੱਥੋਂ ਦੇਖ ਕੇ ਔਰ ਇਹ ਟ੍ਰੇਨਿੰਗ ਲੈ ਰਹੇ ਨੇ। ਆਹ ਤੁਹਾਨੂੰ ਮੈਂ ਕਲਿੱਪ ਦਿਖਾ ਚੁੱਕਿਆ ਪਹਿਲੇ, ਔਰ ਹੁਣ ਉੱਪਰ ਚੱਲਦੇ ਹਾਂ ਜੀ। ਉੱਪਰ ਦਾ ਤੁਹਾਨੂੰ ਸੀਨ ਦਿਖਾ ਰਹੇ ਹਾਂ ਜੀ। ਉੱਪਰ ਸੀੜ੍ਹੀਆਂ ਦੇ ਰਾਹੀਂ ਉੱਪਰ ਤੁਹਾਨੂੰ ਦਿਖਾ ਰਹੇ ਹਾਂ ਉੱਪਰ ਦਾ ਖਾਣ ਪਾਣ ਦਾ ਪ੍ਰੋਗਰਾਮ, ਕਿਚਨ ਦਾ।
ਚਲੋ।
ਔਰ ਤੁਸੀਂ ਇੱਥੇ ਖਾਣਾ ਪੀਣਾ ਹੋਏ, ਖਾ ਪੀ ਵੀ ਸਕਦੇ ਹੋ। ਬਾਕੀ ਇਹ ਕੁੰਡੇ ਕਾਂਡੇ ਆ, ਮੈਨੂੰ ਘੱਟ ਹੀ ਖੋਲ੍ਹਣੇ ਆਉਂਦੇ ਨੇ, ਹੈਂ। ਤੇ ਆਹ ਦੇਖੋ ਜੀ ਅੰਦਰ ਦਾ ਸੀਨ, ਇੱਥੇ ਉੱਪਰ ਕੰਟੀਨ ਹੈ ਜੀ। ਹਾਂ, hello, how are you? ਹਾਂ, ਜੋ ਸਾਥੀ ਇੱਥੇ ਗੋਰਾ ਸਰਵਿਸ ਦੇ ਰਿਹਾ ਹੈ ਔਰ ਇੱਥੇ ਇੰਜੋਏ ਕਰ ਰਹੇ ਨੇ ਜਿੰਨੇ ਵੀ ਗੋਰੇ ਗੋਰੀਆਂ। ਉੱਪਰ ਮਾਊਂਟੇਨ ਦੀ ਹੀਲ ਤੇ ਆ ਕੇ ਚੜ੍ਹ ਕੇ ਬੈਠਦੇ ਹਨ ਔਰ ਇੱਕ ਤਰ੍ਹਾਂ ਦਾ ਰੈਸਟੋਰੈਂਟ ਹੈ ਇਹ। ਰੈਸਟੋਰੈਂਟ ਦਾ ਆਹ ਕਿਚਨ ਤੁਹਾਨੂੰ ਦਿਖਾ ਰਹੇ ਹਾਂ ਜੀ ਇੱਥੋਂ।
ਇਹ ਕਿਚਨ ਦੇਖਦੇ ਹਾਂ ਉੱਪਰ ਆ ਕੇ ਸਾਰੀ। ਦੇਖੋ ਜੀ, ਕਿਚਨ ਅੰਦਰੋਂ ਡਿਲੀਵਰੀ ਦੇ ਰਹੇ ਨੇ ਪਲੇਟਾਂ ਦੇ ਵਿੱਚ ਪਾ ਪਾ ਕੇ ਔਰ ਉਹ ਕਰ ਰਹੇ ਨੇ। ਆਹ ਦੇਖ ਲਓ ਜੀ, ਆਪਣੇ ਹੀ ਸਾਥੀ ਇੱਥੇ ਜੋ ਸਰਵਿਸ ਦੇ ਰਹੇ ਹਨ, ਇੰਡੀਅਨ ਵੀ ਵਿੱਚ ਹਨ, ਗੋਰੇ ਵੀ ਹਨ। ਔਰ ਇਹ ਤੁਸੀਂ ਇਹਦਾ ਨਜ਼ਾਰਾ ਦੇਖ ਸਕਦੇ ਹੋ। ਧੰਨਵਾਦ ਜੀ, ਸ਼ੁਕਰੀਆ। ਮਿਲਦੇ ਹਾਂ ਅਗਲੇ ਕਲਿੱਪ ਦੇ ਵਿੱਚ ਫੇਰ। ਹੁਣ ਉਸ ਟਾਈਮ ਤੱਕ thanks.